ਭਗਵੰਤ ਸਿਆਂ, ਤੂੰ ਆਪ ਕਹਿੰਦਾ ਹੁੰਦਾ ਸੀ ਨਾ ਕਿ ਜਿਹੜੀ ਦੂਜਿਆਂ ਦੇ ਘਰ ਦੀ ਇੱਜ਼ਤ ਉਛਾਲਦੇ ਨੇ, ਉਹਨਾਂ ਨੂੰ ਦੂਜਿਆਂ ਦੀ ਘਰ ਦੀ ਲੋਹੜੀ ਲੱਗਦੀ ਹੈ ਤੇ ਜਦੋਂ ਆਪ ਦੇ ਘਰ ਲੱਗਦੀ ਹੈ ਤਾਂ ਸੇਕ ਲੱਗਦਾ ਹੈ। ਤੇ ਹੁਣ ਤੂੰ ਕੀ ਕੀਤਾ? ਜਦੋਂ Sukhpal khaira ਨੇ ਬਾਹਰ ਆਉਣਾ ਸੀ ਤੇ ਜ਼ਮਾਨਤ ਦੇ ਬਾਹਰ ਆਉਣਾ ਸੀ ਤੇ ਉਸ ਤੋਂ ਇੱਕ ਹੋਰ ਪਰਚਾ ਦਰਜ ਕਰ ਦਿੱਤਾ, ਤੇ ਜਿਸ ਨੂੰ ਲੈ ਕੇ ਤੁਸੀਂ ਐਦਾਂ ਤਾਂ Sukhpal khaira ਦੀ ਆਵਾਜ਼ ਨਹੀਂ ਦਬਾ ਸਕਦੇ। ਇਹ ਬਿਆਨ ਦੱਸ ਦਈਏ ਕਿ ਸਾਬਕਾ ਮੁੱਖ ਮੰਤਰੀ Charanjeet chani ਨੇ ਦਿੱਤੇ ਨੇ ਤੇ ਉਹ Sukhpal khaira ਦੇ ਹੱਕ ਦੇ ਵਿੱਚ ਆਏ ਨੇ, ਤੇ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਜ਼ਮਾਨਤ ਮਿਲਣੀ ਸੀ, ਪਰੰਤੂ ਉਸ ਦੇ ਬਾਵਜੂਦ Sukhpal khaira ਤੇ ਇੱਕ ਹੋਰ ਕੇਸ ਜਿਹੜਾ ਝੂਠਾ ਦਰਜ ਕਰ ਦਿੱਤਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ Charanjeet chani ਦਾ ਕੀ ਕਹਿਣਾ ਹੈ।
ਦੇਖੋ, ਪੰਜਾਬ ਸਰਕਾਰ ਅੱਜ ਦੀ ਤਰੀਕ ਦੇ ਵਿੱਚ ਖੈਰੇ ਦੇ ਨਾਲ ਬਹੁਤ ਜ਼ਿਆਦਾ ਨਜਾਇਜ਼ ਕਰ ਰਹੀ ਹੈ। ਖੈਰੇ ਤੇ ਬਿਨਾਂ ਮਤਲਬ ਦੇ ਇਸ ਕਰਕੇ ਕਿ ਉਹ ਸਰਕਾਰ ਦੀਆਂ ਨਾਕਾਮੀਆਂ ਦੇ ਖਿਲਾਫ ਬੋਲਦਾ ਹੈ, ਇਹਨਾਂ ਨੇ ਪਹਿਲਾਂ ਪਰਚਾ ਕੀਤਾ, ਫਿਰ ਉਹਦੀ ਜ਼ਮਾਨਤ ਨਹੀਂ ਹੋਣ ਦਿੱਤੀ। ਅੱਜ ਹਾਈ ਕੋਰਟ ਵੱਲੋਂ ਜ਼ਮਾਨਤ ਮਿਲੀ ਹੈ ਤੇ ਇਹਨਾਂ ਨੇ ਇੱਕ ਹੋਰ ਪਰਚਾ ਪਾ ਕੇ ਉਹਨੂੰ ਫਿਰ ਉੱਥੇ ਹੀ ਰੱਖ ਲਿਆ। ਇਹ ਜਿਹੜਾ ਲੋਕਤੰਤਰ ਦੇ ਵਿੱਚ ਕੰਮ ਹੈ, ਪੰਜਾਬ 'ਚ ਅੱਗੇ ਕਦੇ ਦੇਖਣ ਨੂੰ ਮਿਲਿਆ ਨਹੀਂ ਇਸ ਤਰ੍ਹਾਂ। ਬਹੁਤ ਹੀ ਗਲਤ ਤਰੀਕੇ ਦੇ ਨਾਲ ਉਹਦੇ ਨਾਲ ਧੱਕਾ ਕੀਤਾ ਜਾ ਰਿਹਾ। ਜਦ ਇਹਨਾਂ ਨੂੰ ਈਡੀ ਸੰਮਣ ਆਉਂਦੇ ਹੈ, ਪਹਿਲਾਂ ਇਹ ਕਹਿੰਦੇ ਆ ਕਿ ਜੀ ਜੇ ਤੁਹਾਨੂੰ ਵਿਜੀਲੈਂਸ ਬੁਲਾਉਂਦੀ ਹੈ ਤੁਸੀਂ ਜਾਓ, ਜੇ ਤੁਸੀਂ ਸੱਚੇ ਹੈ ਤਾਂ ਆਪਣਾ ਪੇਸ਼ ਕਰੋ। ਪੰਜਾਬੀਆਂ ਨੂੰ ਇਸ ਤਰ੍ਹਾਂ ਠੋਕੀ ਜਾਂਦੇ ਹੈ। ਲੇਕਿਨ ਜਦ ਇਹਨਾਂ ਨੂੰ ਈਡੀ ਦੇ ਸੰਮਣ ਆਉਂਦੇ ਆ, ਫਿਰ ਕਹਿੰਦੇ ਸਾਡੇ ਨਾਲ ਧੱਕਾ ਕਰਦੇ ਆ, ਮੈਂ ਸੱਚਾ ਹੈ, ਮੈਂ ਕੱਟੜ ਇਮਾਨਦਾਰ ਹਾਂ। ਬਈ ਤੂੰ ਕੱਟੜ ਇਮਾਨਦਾਰ ਹੈ, ਜਾ ਕੇ ਪੇਸ਼ ਹੋ ਕੇ ਦੱਸ ਦੇ। ਲੇਕਿਨ ਇਹ ਕਹਿੰਦੇ ਵੀ ਕਿਸੇ ਦੇ ਘਰ ਅੱਗ ਲੱਗੀ ਤਾਂ ਬਸੰਤਰ, ਸਾਡੇ ਘਰ ਲੱਗੀ ਤਾਂ ਅੱਗ ਹੈ। ਇਸ ਕਰਕੇ ਇਹ ਜਿਹੜੀ ਦੂਹਰੀ ਨੀਤੀ ਹੈ, ਇਹ ਬਿਲਕੁਲ ਗਲਤ ਹੈ। ਔਰ ਖਾਸ ਤੌਰ ਤੇ ਇਸ ਤਰੀਕੇ ਦੇ ਨਾਲ ਹਰ ਪੰਜਾਬੀ ਨੂੰ ਚੱਕ ਕੇ ਅੰਦਰ ਕਰ ਦੇਣਾ, ਹਰੇਕ ਨੂੰ ਵਿਜੀਲੈਂਸ 'ਚ ਬੁਲਾ ਲੈਣਾ, ਇਹ ਜਿਹੜਾ ਦਬਾਅ ਦੀ ਨੀਤੀ ਹੈ, ਪੰਜਾਬ ਨਾ ਕਦੇ ਦਬਿਆ, ਨਾ ਹੀ ਕਦੇ ਦਬੇਗਾ।